ਤੇਰਾਂ ਤਿੰਨ ਚੌਵੀ ਨੂੰ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਐਸਪੀਡੀ ਸਾਹਿਬ ਦੇ ਹੁਕਮ ਦੇ ਅਨੁਸਾਰ ਮੈਂ ਤੇ ਐਸਐਚਓ ਸੰਗਤ ਤੇ ਸਾਡੀ ਸਾ- ਸਾਰੇ ਸਬ ਡਿਵੀਜ਼ਨ ਦੇ ਐਸਐਚਓਆਂ ਦੇ ਨਾਲ ਲੈ ਕੇ ਅਸੀਂ ਸੰਗਤ ਥਾਣੇ ਦੇ ਏਰੀਏ ਦੇ ਵਿੱਚ ਜਿਹੜੇ ਨਸ਼ੇ ਤੇ ਗਲਤ ਮਾੜੇ ਅਨਸਰਾਂ ਤੇ ਅੱਜ ਕੈਸੋ ਆਪਰੇਸ਼ਨ ਅਧੀਨ ਰੇਡ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚੋਂ ਅਸੀਂ ਪੰਦਰਾਂ ਜਿਹੜੇ ਮਾੜੇ ਅਨਸਰਾਂ ਨੂੰ ਰਾਉਂਡ ਅਪ ਕੀਤਾ ਤੇ ਉਹਨਾਂ ਦੇ ਅੱਠ ਵਹੀਕਲ ਅਸੀਂ ਰਾਉਂਡ ਅਪ ਕੀਤੇ ਆ ਤੇ ਇਹਨਾਂ ਦੇ ਬਰਖਲਾਫ ਅਸੀਂ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ। ਤੇ ਇੱਥੇ ਇਹ ਵੀ ਵਰਣਨਯੋਗ ਹੈ ਤੇ ਇੱਕ ਮਨਦੀਪ ਸਿੰਘ, ਜਿਹੜਾ ਕਿ ਸਦਰ ਪਟਿਆਲੇ ਦਾ ਦੋ ਸੌ ਨੜਿੰਨਵੇਂ ਦਾ ਪੀਓ ਸੀ, ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਹੈ।